ਠੀਕ ਆ, ਪਰ ਅੱਜ ਦਾ ਜਿਹੜਾ
ਤੇ ਦੋਸਤੋ, ਵੱਛੀ ਬਣੂ ਬਹੁਤ ਆ, ਵੇਖ ਸਕਦੇ ਆ, ਹਜੇ ਸ਼ੁਰੂਆਤ ਹੀ ਆ ਦੋਸਤੋ, ਵੇਖ ਸਕਦੇ ਆ।
ਵਾਲ ਢਿੱਲਾਂ ਫੁੱਲ ਪਈਆਂ ਹਜੇ ਵੱਛੀ ਦੀਆਂ ਤੇ ਸੋਹਣਾ ਚੇਪਾ ਚੁੱਪਾ ਵੱਛੀ ਨੇ ਮਾਰਿਆ ਤੇ ਐਂ ਲੱਤ ਚੱਕ ਲੈਂਦੀ ਵੀ ਜਿਵੇਂ ਮਰਜ਼ੀ ਹੱਥ।
ਵੇਖ ਸਕਦੇ ਆ ਦੋਸਤੋ, ਠੰਡੀ ਤਾਂ ਇੰਨੀ ਆ ਦੋਸਤੋ, ਬਰਫ਼ ਵਰਗੀ ਆ।
ਹਾਂ, ਐਂ ਕਰੀ ਚੱਲ।
ਬਾਈ ਹੱਥ ਮਾਰ ਰਿਹਾ ਤੇ ਲੱਤ ਚੱਕ ਕੇ ਖੜ ਗਈ ਦੋਸਤੋ, ਇੰਨੀ ਠੰਡੀ ਆ, ਵੇਖ ਸਕਦੇ ਆ।
ਬਹੁਤ ਜ਼ਿਆਦਾ ਠੰਡੀ ਆ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਕੰਦੇ ਵਾਲਾ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਅੱਜ ਬਾਈ ਜੱਗੂ ਕੋਲੇ ਪਹੁੰਚੇ ਆ ਦੋਸਤੋ ਮਹਿਤਾਬ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਬਾਈ ਕੋਲੇ ਦੋ ਨਗ ਵਿਕਾਊ ਆ ਦੋਸਤੋ, ਇੱਕ ਤਾਜੀ ਸੂਈ HF ਤੇ ਇੱਕ ਦੋਸਤੋ ਜਰਸੀ ਆ ਗੱਭਣ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ।
ਠੀਕ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ, Sukhraj dairy farm ਵੇਖਣ ਵਾਲਿਆਂ ਨੂੰ।
ਠੀਕ ਆ, ਆਪਣਾ ਨੰਬਰ ਦੱਸੀ ਬਾਈ।
ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਮਕਾਨ ਸਿੰਘ ਵਾਲਾ ਜੀ। ਤੇ ਮੋਬਾਈਲ ਨੰਬਰ ਆਪਣਾ ਹੈਗਾ 9501204577।
ਠੀਕ ਆ।
ਤੇ ਏਰੀਆ ਆਪਣਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਨੇੜੇ ਫਰੀਦਕੋਟ ਸਾਦਿਕ ਰਹਿ ਜਾਂਦਾ ਜੀ।
ਠੀਕ ਆ।
ਹਾਂਜੀ।
ਅੱਜ ਫਿਰ ਜਰਸੀ ਦਾ ਨਗੀਨਾ ਲਿਆਂਦਾ ਹੈ ਬਾਈ?
ਹਾਂਜੀ ਬਾਈ, ਬਹੁਤ ਚਿਰ ਬਾਅਦ ਵੀਡੀਓ ਪਾਉਣ ਲੱਗਿਆ ਆਪਾਂ ਹਨਾ।
ਠੀਕ ਠੀਕ ਆ।
ਕਰੀਏ ਕੀ ਸੁਖਰਾਜ ਵੀਰੇ, ਚੰਗਾ ਪਸ਼ੂ ਉਦੋਂ ਹੀ ਵਿਕ ਜਾਂਦਾ। ਤੈਨੂੰ ਜਦੋਂ ਨੂੰ ਫੋਨ ਕਰੀਦਾ ਸੀ ਉਦੋਂ ਨੂੰ ਕੋਈ ਨਾ ਕੋਈ ਗਾਹਕ ਆ ਜਾਂਦਾ ਸੀਗਾ।
ਠੀਕ ਠੀਕ ਆ।
ਆਪਣਾ ਹੁੰਦਾ ਰੋਟੀ ਨਾਲ ਮਸਲਾ, ਉਦੋਂ ਹੀ ਵਿਕ ਜਾਂਦਾ ਸੀ, ਤਾਂ ਹੀ ਵੀਡੀਓ ਨਹੀਂ ਪਾਈ।
ਠੀਕ ਆ।
ਇਹ ਵੀ ਵੱਛੀ ਉਮਰ ਮੁਤਾਬਕ 2.5 ਸਾਲ ਦੀ ਹੈ, ਦੋ ਦੋ ਦੇ ਦੰਦ ਚੱਕਦੀ ਆ ਹਲੇ।
ਠੀਕ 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 ਆ।
ਤੇ ਪਹਿਲਾ ਸੂਆ ਸੂਣਾ ਵੱਛੀ ਤੇ ਹਜੇ 20 ਤੋਂ 22 ਦਿਨ ਪਏ ਆ, ਮੰਨ ਕੇ ਚਲੋ ਵੀ 24-25 ਦਿਨ ਵੱਛੀ ਠੰਡੇ ਲੈ ਜੂਗੀ।
24-25 ਦਿਨ ਲੈ ਜੂਗੀ ਹਜੇ ਠੰਡੇ।
ਹਾਂਜੀ।
ਠੀਕ ਆ।
ਤੇ ਵੀਡੀਓ ਪਾਉਣ ਦਾ ਮੰਤਵ ਵੀ ਇਹ ਆ ਵੀ ਜੇ ਕਿਸੇ ਨੇ ਕੱਚੀ ਘਰੇ ਜਾ ਕੇ ਸੰਭਾਲਣੀ ਆ, ਠੀਕ ਆ, ਤੇ ਵੱਛੀ ਦਾ ਕੋਈ ਓੜ ਨਹੀਂ ਹੈਗਾ।
ਹਾਂ, ਸਹੀ ਗੱਲ। ਠੀਕ
ਚੰਗੇ ਸੀਮਨ ਦੀ, ਅੱਗੇ ਵੀ ਚੰਗਾ ਸੀਮਨ ਲੱਗਿਆ ਹੋਇਆ।
ਠੀਕ ਆ।
ਤੇ ਹਜੇ ਇਹਦੇ ਉਮਰ ਮੁਤਾਬਕ ਕੱਦ ਬਹੁਤ ਕੀਤਾ ਵੱਛੀ ਨੇ, ਬਾਕੀ ਬਰੀਕੀਆਂ ਬਹੁਤ ਆ ਤੇ ਸੰਭਾਲੀ ਸੰਭੂਲੀ ਬਹੁਤ ਆ ਕਿਸੇ ਨੇ।
ਹਾਂ, ਸਹੀ ਗੱਲ ਆ।
ਹਾਂ
ਵਾਕਈ ਦੋਸਤੋ ਸੰਭਾਲੀ ਜਿਹੜੇ ਵੀਰ ਕੋਲੋਂ ਆਈ ਹੈ ਦੋਸਤੋ, ਵਾਕਈ ਬਹੁਤ ਸੰਭਾਈ ਕੀਤੀ ਹੈ ਬਾਈ ਨੇ।
ਹਾਂ,
ਵੇਖ ਸਕਦੇ ਆ, ਬਰੀਡ ਪੱਖੋਂ ਵੇਖੀਏ ਤਾਂ ਦੋਸਤੋ ਨਗੀਨਾ ਹੀ ਆ। ਵੇਖ ਸਕਦੇ ਆ, ਬਿਲਕੁਲ ਦੋਸਤੋ ਸਾਫ ਸੁਥਰੀ ਵਹਿੜ ਆ, ਬਿਲਕੁਲ ਨਿੱਕਾ ਮੂੰਹ ਆ ਦੋਸਤੋ, ਬੋਦੀ ਵਾਲੀ ਵਹਿੜ ਆ। ਤੇ ਥੱਲੋਂ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਹਜੇ ਦੋਸਤੋ ਬਾਈ ਦੇ ਦੱਸਣ ਮੁਤਾਬਕ 20-22 ਦਿਨ ਦੋਸਤੋ, 24 ਦਿਨ ਬਾਈ ਦੱਸਦਾ। ਵੇਖ ਸਕਦੇ ਆ, ਹਵਾਨਾ ਇਹਨੇ ਦੋਸਤੋ ਬਹੁਤ ਸੋਹਣਾ ਬਣਾਉਣਾ।
ਬੰਦ ਅਡਰ ਫਿਕਸ ਅਡਰ ਦੀ ਰਹੂਗੀ ਵੱਛੀ ਤੇ ਜਿੱਦਾਂ ਜਰਸੀ ਜੱਗ ਜੁੱਗ ਵਾਲੀਆਂ ਬਣਦੀਆਂ ਉਦਾਂ ਹੀ ਬਣੂਗੀ ਵੱਛੀ ਤੇ ਰਿਕਾਰਡ ਸੋਹਣੇ ਰੱਖੂਗੀ ਯਾਰ।
ਵੇਖ ਸਕਦੇ ਆ ਦੋਸਤੋ, ਬਾਕੀ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਪੰਜਾਬ ਵਾਲੀ।
ਹਾਂ, ਪੰਜਾਬ ਵਾਲੀ ਹਿਮਾਚਲ ਵਾਲੀ ਨਹੀਂ ਹੈਗੀ ਤੇ ਠੰਡੀ ਆ, ਜਾਲੀ ਵਾਲੀ ਇਹਨੇ ਜਾਇਜ਼।
ਵੇਖ ਸਕਦੇ ਆ, ਵੇਖ ਸਕਦੇ ਆ ਦੋਸਤੋ, ਠੰਡੀ ਬਹੁਤ ਆ, ਜਮਾਂ ਨਹੀਂ ਹਿਲਦੀ ਦੋਸਤੋ, ਪੈਰ ਵੀ ਨਹੀਂ ਪੱਟਿਆ, ਬਾਈ ਹੱਥ ਮਾਰ ਰਿਹਾ। ਬਾਕੀ ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ ਬਣਾਉਣਾ ਹੈ।
ਹਾਂ, ਥਣ ਰੱਖੂ ਵੀ ਹੱਥੀ ਚਵਾਈ ਵਾਲਾ ਵਧੀਆ।
ਠੀਕ ਆ, ਲੈ ਵੀ ਖੋਲ ਕੇ ਤੋਰ ਕੇ ਵਿਖਾ ਦਈਏ।
ਹਾਂਜੀ,
ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾਉਣੇ ਆ ਟੌਪ ਦਾ ਨਗੀਨਾ ਬਾਈ ਕੋਲੇ। ਜਦੋਂ ਵੀ ਦੋਸਤੋ ਬਾਈ ਕੋਲੋਂ ਜਰਸੀ ਦੀ ਵੀਡੀਓ ਬਣਾਈ ਦੀ ਆ ਦੋਸਤੋ, ਨਗੀਨਾ ਹੀ ਹੁੰਦਾ। ਵੇਖ ਸਕਦੇ ਆ, ਮੂੰਹੋਂ ਦੋਸਤੋ ਦੋ ਦੰਦ ਆ, ਵੇਲ ਵੂਲ ਵੇਖ ਸਕਦੇ ਆ ਦੋਸਤੋ, ਬਹੁਤ ਜ਼ਿਆਦੇ ਵੇਲ ਆ। ਪੰਜਾਬ ਵਾਲੀ ਜਰਸੀ ਦੋਸਤੋ, ਜਿਹੜੇ ਵੀਰ ਨੇ ਦੋਸਤੋ ਘਰੇ ਰੱਖਣੀ ਹੈ ਨਾ, ਬਹੁਤ ਸੋਹਣੀ ਜਰਸੀ ਦੋਸਤੋ ਤਿਆਰ ਹੋਣੀ ਆ। ਹਜੇ ਦੋਸਤੋ ਬੱਚਾ ਹੀ ਆ, ਖੜਨੀ ਖੁੜਨੀ ਵੇਖ ਸਕਦੇ ਆ ਦੋਸਤੋ। ਤੇ ਭਰਾ, ਇਹਦਾ ਕੀ ਮੁੱਲ ਕਰਾਂਗੇ?
ਸੁਖਰਾਜ ਵੀਰੇ, ਜਿਹੜਾ ਤਾਂ ਅੱਜ ਦਾ ਮੁੱਲ ਆ, ਉਹ ਵੱਛੀ ਦਾ ਹੈਗਾ 85,000 ਰੁਪਇਆ।
ਠੀਕ ਆ। ਠੀਕ ਆ।
ਠੀਕ ਆ, ਜਿੱਦਣ ਵੱਛੀ ਤਿਆਰ ਹੋ ਗਈ, ਤੂੰ ਕੋਲ ਖੜਾ, ਤੈਨੂੰ ਖੁਦ ਨੂੰ ਪਤਾ ਵੀ ਲੱਖ ਤੋਂ ਬਾਹਰ ਵਿਕੂਗੀ।
ਠੀਕ ਆ।
ਇਹ ਤੈਨੂੰ ਵੀ ਪਤਾ ਵੀ ਹਰੇਕ ਬੰਦਾ ਕਹੂਗਾ ਵੀ ਲੱਖ ਤੋਂ ਬਾਹਰ ਵਿਕੂਗੀ।
ਸਹੀ ਗੱਲ ਆ, ਸਹੀ
ਠੀਕ ਆ, ਜਿਹੜਾ ਵੀ ਵੀਰ ਆਊਗਾ ਕੋਲੇ, ਐ ਨਹੀਂ ਹੈਗਾ ਵੀ ਭੈੜੀ ਜੀ ਲੱਗੂਗੀ।
ਠੀਕ। ਠੀਕ ਆ।
ਵੀਡੀਓ ਨਾਲੋਂ ਕਿਤੇ ਸੋਹਣੀ ਲੱਗੂ।
ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ ਬਈ?
ਇਹ ਆਪ ਪਤਾ ਨਹੀਂ ਯਾਰ, ਡੈਨਮਾਰਕ ਦੇ ਦੱਸੀ ਸੀ ਕੁਛ, ਐਵੇਂ ਤੈਨੂੰ ਮੈਂ ਕਹਾਂ ਵੀ ਜਿਹੜਾ ਬੰਦਾ ਲਊਗਾ ਉਹਨੂੰ ਕਨਫਰਮ ਦਵਾ ਦਾਂਗੇ। ਅੱਗੇ ਜਿਹੜਾ ਸੀਮਨ ਲੱਗਾ ਉਹਦਾ ਪ੍ਰੋਪਰ ਰਿਕਾਰਡ ਨਹੀਂ ਹੈਗਾ, ਲੱਗਾ ਜਰਸੀ ਦਾ।
ਠੀਕ ਆ, ਲੱਗਿਆ ਜਰਸੀ ਦਾ ਹੀ ਆ।
ਆਪਾਂ ਝੂਠ ਬੋਲਣਾ ਹੀ ਨਹੀਂ ਬਈ।
ਠੀਕ ਆ।
ਠੀਕ ਆ।
ਤੇ
ਬੰਦਾ ਕਹਿੰਦਾ ਲੱਗਾ ਜਰਸੀ ਦਾ ਹੀ ਆ, ਪਰ ਪ੍ਰੋਪਰ ਰਿਕਾਰਡ ਨਹੀਂ ਹੈਗਾ। ਠੀਕ ਆ। ਇਹ ਆਪ ਡੈਨਮਾਰਕ ਦੇ ਸੀਮਨ ਦੀ ਆ ਜਰਸੀ ਦੇ।
ਤੇ ਮਦਰ ਰਿਕਾਰਡ ਦੱਸਿਆ ਕੋਈ ਬਾਈ?
ਹਾਂ, ਮਦਰ ਰਿਕਾਰਡ ਚੰਗਾ 23-24 ਕਿਲੋ ਦਾ।
23-24 ਕਿਲੋ ਦਾ।
ਹਾਂ, ਦੁੱਧ ਮੈਂ ਐ ਵੀ ਨਹੀਂ ਕਹਿੰਦਾ ਬਈ ਯਾਰ ਵੱਛੀ 25 ਕਿਲੋ ਦੇਊਗੀ, 30 ਕਿਲੋ ਦੇਊਗੀ। ਵੱਛੀ ਅਡਰ ਦੀ ਚੰਗੀ ਆ, ਬਣੂਗੀ। 18-19 ਕਿਲੋ ਠੰਡਾ ਵੱਛੀ ਦੁੱਧ ਦੇ ਦੂਗੀ। ਹਜੇ ਜਿਸ ਹਿਸਾਬ ਨਾਲ ਸ਼ੁਰੂਆਤ ਹੋਈ ਆ ਬਣਨੀ।
ਠੀਕ। ਲਓ ਵੀ ਸੱਜਣੋ, 24 ਦਿਨ ਕੋਈ ਥੋੜੇ ਨਹੀਂ ਹੁੰਦੇ, ਮਹੀਨੇ ਦੇ ਲਗਭਗ ਹੀ ਗਿਣ ਲਓ ਵੀ ਮਹੀਨੇ ਦੇ ਲਗਭਗ ਹੀ ਪਿਆ ਦੋਸਤੋ।
ਹਾਂ ਵੀ, ਲੈ ਵੀ ਜਾਂਦਾ 5-7 ਦਿਨ ਪਸ਼ੂ ਉੱਤੇ।
ਹਾਂ।
ਠੀਕ ਆ, ਪਰ ਅੱਜ ਦਾ
ਤੇ ਜਿਹੜਾ ਦੋਸਤੋ, ਵੱਛੀ ਬਣੂ ਬਹੁਤ ਆ, ਵੇਖ ਸਕਦੇ ਆ, ਹਜੇ ਸ਼ੁਰੂਆਤ ਹੀ ਆ ਦੋਸਤੋ, ਵੇਖ ਸਕਦੇ ਆ।
ਵਾਲ ਢਿੱਲਾਂ ਫੁੱਲ ਪਈਆਂ ਹਜੇ ਵੱਛੀ ਦੀਆਂ ਤੇ ਸੋਹਣਾ ਚੇਪਾ ਚੁੱਪਾ ਵੱਛੀ ਨੇ ਮਾਰਿਆ ਤੇ ਐਂ ਲੱਤ ਚੱਕ ਲੈਂਦੀ ਵੀ ਜਿਵੇਂ ਮਰਜ਼ੀ ਹੱਥ।
ਵੇਖ ਸਕਦੇ ਆ ਦੋਸਤੋ, ਠੰਡੀ ਤਾਂ ਇੰਨੀ ਆ ਦੋਸਤੋ, ਬਰਫ਼ ਵਰਗੀ ਆ।
ਹਾਂ।
ਬਾਈ ਹੱਥ ਮਾਰ ਰਿਹਾ ਤੇ ਲੱਤ ਚੱਕ ਕੇ ਖੜ ਗਈ ਦੋਸਤੋ, ਇੰਨੀ ਠੰਡੀ ਹੈ, ਵੇਖ ਸਕਦੇ ਆ।
ਬਹੁਤ ਜ਼ਿਆਦਾ ਠੰਡੀ ਆ।
ਲੈਣ ਦੇਣ ਵਾਲਾ ਇੱਕ ਵਾਰੀ ਰੇਟ ਮਾੜਾ ਮੋਟਾ ਕੋਈ ਹਾਂ ਨਾ ਦੱਸ।
ਬਈ ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜਾ ਮੁੱਲ ਕੀਤਾ ਤੇ ਉਧਾਰੀ ਹੋ ਸਕਦਾ ਮੈਨੂੰ 90 ਵੀ ਲਾਉਂਦੇ ਹੋਣ।
ਅੱਛਾ, ਠੀਕ ਆ।
ਠੀਕ ਆ, ਵੱਛੀ ਦਾ ਲਾਉਂਦੇ ਵੀ ਆ ਕਈ ਘਰ ਪੈਸੇ, ਸੌਦਾ ਵੀ ਹੋ ਜੇ, ਪਰ ਕਰੀਏ ਕੀ, ਸਾਰੇ ਉਧਾਰ ਮਾਰਦੇ ਆ ਬਈ।
ਠੀਕ ਆ। ਠੀਕ ਆ।
ਠੀਕ ਆ, ਵੀਡੀਓ ਪਾਉਣ ਦਾ ਮੰਤਵ ਵੀ ਇਹ ਆ ਵੀ ਚੱਲ ਪਸ਼ੂ ਨਗਦ ਵਿਕ ਜਾ।
ਠੀਕ ਆ, ਹੁਣ ਫਿਰ 85 ਦੀ ਦੇਣਾ ਹੈ?
ਮਾਣ ਤਾਣ ਕਰ ਦਾਂਗੇ ਵੀ ਜਿਹੜਾ ਬੰਦਾ ਦੂਰੋਂ ਆਊਗਾ।
ਲਓ ਵੀ ਸੱਜਣੋ, ਬਾਕੀ ਤੁਸੀਂ ਆਪਦਾ ਟਾਰਗੇਟ ਵੇਖ ਲੈਣਾ ਕਿੱਥੋਂ ਤਾਈਂ ਤੁਹਾਨੂੰ ਜੱਚਦੀ ਆ। ਬਾਈ ਨੇ 85,000 ਰੁਪਈਆ ਮੁੱਲ ਕੀਤਾ, ਬਾਕੀ ਥੋੜਾ ਬਹੁਤਾ ਹੋ ਜਾ।
ਜਿਹੜੇ ਬੰਦੇ ਤੋਂ ਲਈ ਆ, ਉਹਨੇ 1.10 ਮੁੱਲ ਕੀਤਾ ਸੀ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਜਿਹਤੋਂ ਲਈ ਆ ਉਹਨੇ 1.10 ਕੀਤਾ ਸੀ। ਬਾਈ ਨੇ ਦੋਸਤੋ ਆਪਦੀ ਸਮਝ ਨਾਲ ਲਈ ਆ ਤੇ ਦੋਸਤੋ ਰੋਟੀ ਦਾ ਮਸਲਾ ਹੁੰਦਾ, ਬਾਈ ਨੇ ਆਪਦੀ ਰੋਟੀ ਵਿੱਚ ਰੱਖ ਕੇ ਦੋਸਤੋ ਤੁਹਾਨੂੰ ਦੇ ਦੇਣੀ ਆ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਨਗੀਨਾ ਹੀ ਆ ਦੋਸਤੋ।
ਹਾਂ, ਮੰਨ ਕੇ ਚਲੋ ਵੀ ਜੇ ਕਿਸੇ ਦੇ ਮੰਨ ਕੇ ਚੱਲ ਕਈ ਵਾਰੀ ਹੁੰਦਾ ਵੀ ਆ ਵੀ ਸਾਡੀ ਗਾਂ ਭੱਜਣ ਵਾਲੀ, ਮੱਝ ਭੱਜਣ ਵਾਲੀ, ਗਾਂ ਭੱਜਣ ਵਾਲੀ, ਵੀ ਪਹਿਲਾਂ ਆਪਦੇ ਘਰੇ ਸੰਭਾਲ ਕੇ ਜਿਹੜਾ ਵੱਛੀ ਪਾਸ ਕੇ ਜਾ ਕੇ ਚੁਆਊਗਾ, ਨਿਆਰਾ ਲਿਆ ਦੂਗੀ।
ਸਹੀ ਲਓ ਵੀ ਸੱਜਣੋ।
ਤੇ ਜੇ ਕਿਸੇ ਵੀਰ ਨੇ ਕੱਚੀ ਵਹਿੜ ਲੈ ਕੇ ਵੀ ਤਿਆਰ ਕਰਨੀ ਆ, ਤੇ ਰੁਪਈਆ 30,000 ਹੈ ਚਾਚੇ।
ਠੀਕ ਆ।
ਲਓ ਵੀ ਸੱਜਣੋ, ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ, ਕਿਉਂਕਿ ਮਹੀਨੇ ਦੀ ਕੱਚੀ ਆ।
ਆਪਾਂ ਤੈਨੂੰ ਉਹ ਨਹੀਂ ਕਹਿੰਦਾ ਵੀ 30,000 ਰੁਪਏ ਲੱਖ ਤੋਂ ਬਾਹਰ ਬੱਚੀ
ਅਨੁਮਾਨ ਤੁਸੀਂ ਲਾ ਲੈਣਾ ਵੀ ਕਿੰਨੀ ਕੁ ਬਣੂਗੀ।
ਹਾਂ,
ਤੇ ਬਾਈ ਨੇ ਦੱਸਿਆ ਦੋਸਤੋ 17-18 ਲੀਟਰ ਦੋਸਤੋ ਦੁੱਧ ਪਹਿਲੇ ਸੂਏ ਪਾਉਣਾ ਇਹਨੇ। ਬਾਕੀ ਦੋਸਤੋ ਬਰੀਡ ਪੱਖ ਤੋਂ ਵੇਖੀਏ ਤਾਂ ਚੰਗੀ ਆ ਦੋਸਤੋ, ਪੰਜਾਬ ਵਾਲੀ, ਛੋਟੇ ਕੱਦ।
ਬਾਕੀ ਇਹ ਨਹੀਂ ਹੁੰਦਾ ਵੀ ਬੱਚੀ ਦੇ ਬਣਨ ਤੇ ਆ, ਠੀਕ ਆ, ਟਾਈਮ ਲੈ ਗਈ ਵੱਛੀ, ਬਣ ਨਜਾਇਜ਼ ਜਾਵੇ ਤਾਂ 22-23 ਕਿਲੋ ਵੀ ਇਹਨੂੰ ਕੋਈ ਹੈਗਾ ਵਜਨ ਨਾਲ, ਬਰੀਕੀਆਂ ਜਿਹੜੀਆਂ ਹੈਗੀਆਂ ਵੱਛੀ, ਵਜਨ ਬਹੁਤ ਆ ਬੱਚੀ ਦਾ।
ਸਹੀ ਗੱਲ ਆ। ਠੀਕ ਆ, ਵੇਖ ਸਕਦੇ ਆ ਦੋਸਤੋ, ਵਾਕਈ ਦੋਸਤੋ ਐਂ ਜੀ ਕਰਦਾ ਕੈਮਰਾ ਇਸੇ ਤੇ ਹੀ ਰੱਖੀਏ। ਤੇ ਕੀ ਡਿਟੇਲ ਆ ਬਈ ਇਹਦੀ?
ਇਹ ਸੁਖਰਾਜ ਪਹਿਲੇ ਸੂਏ ਸੂਈ ਆ, ਚਾਰ ਦੰਦ ਆ ਜੀ,
ਠੀਕ ਆ, ਇਹ ਮੂੰਹੋਂ ਚਾਰ ਦੰਦ ਆ।
ਮੂੰਹ ਚਾਰ ਦੰਦ ਆ, ਰਾਤ ਹੀ ਸੂਈ ਆ ਵੱਛੀ, ਉਹਨਾਂ ਨੇ ਜਰਸੀ ਨੂੰ ਜਨਮ ਦਿੱਤਾ,
ਠੀਕ, ਜਰਸੀ ਦਾ ਸੀਮਨ ਲੱਗਿਆ ਸੀ ਅੱਗੇ।
ਜਰਸੀ ਸੀਮਨ ਲੱਗਾ ਸੀਗਾ।
ਠੀਕ ਆ,
ਇਹ 4 ਵਜੇ ਸੁਖਰਾਜ ਵੀਡੀਓ ਪਾਉਣੀ ਨਹੀਂ ਸੀਗੀ ਗਾਵਾਂ ਦੀ, ਠੀਕ ਆ, ਉਹ ਤਾਂ ਬਸ ਬੈਠੇ ਬੈਠੇ ਤੈਨੂੰ ਫੋਨ ਕਰ ਲਿਆ ਵੀ ਜਰਸੀ ਦੀ ਵੀਡੀਓ ਪਾ ਲਈਏ, ਠੀਕ ਆ।
ਠੀਕ, ਹਾਂ, ਠੀਕ ਆ,
ਇਹ 4 ਵਜੇ ਖਾਲੀ ਕਰਤੀ ਸੀਗੀ ਆਪਾਂ, ਠੀਕ ਆ, ਖੀਸ ਤੋਂ ਵੀ, ਮਤਲਬ ਕਿ ਪਹਿਲਣ ਵੱਛੀ ਆ, ਮੈਂ ਕਿਹਾ ਚੱਲ ਜਿੰਨੀ ਖਾਲੀ ਕਰਾਂਗੇ ਉਦੋਂ ਜ਼ਿਆਦਾ ਬਣੂਗੀ।
ਠੀਕ ਆ, ਠੀਕ, ਠੀਕ ਆ,
ਤੇ ਅਨੁਮਾਨ ਹੈਗਾ ਵੀ ਇਹ ਥੱਲੇ 10-11 ਕਿਲੋ ਬੋਲਾ ਹੋਊਗਾ ਠੰਡਾ।
ਠੀਕ ਆ। ਜੇਰ ਜੂਰ ਪੈ ਗਈ ਬਈ?
ਜੇਰ ਜੋਰ ਦੀ ਜਮਾ ਓਕੇ ਆ, ਜੇਰ ਦੀ ਤਾਂ ਵੀਡੀਓ ਵੀ ਪਾ ਦਾਂਗੇ ਆਪਾਂ, ਪ੍ਰੋਪਰ ਹੈਗੀ ਆ।
ਠੀਕ ਆ, ਠੀਕ। ਲਓ ਵੀ ਸੱਜਣੋ,
ਬਾਕੀ ਇਹਨੇ ਬਾਹਲੀ ਕੋਈ ਔਲ ਨਹੀਂ ਕੀਤੀ, ਥੋੜੀ ਬਹੁਤੀ ਭਰਾਂ ਸੀਗੀਆਂ, ਔਲ ਉਲ ਨਹੀਂ ਕਰਦੀ ਵੱਛੀ ਬਾਹਲੀ।
ਠੀਕ, ਵੇਖ ਸਕਦੇ ਆ ਦੋਸਤੋ ਜਰਸੀ ਵੱਛੀ ਨੂੰ ਜਨਮ ਦਿੱਤਾ। ਉਮੀਦ ਆ ਵੀ ਦੋਸਤੋ ਜਰਸੀ ਵੱਛੀ ਨੇ ਵੀ ਕੱਦ ਕਾਠ ਸੋਹਣਾ ਕਰਨਾ ਦੋਸਤੋ, ਜਿਹੜੇ ਹਿਸਾਬ ਨਾਲ HF ਵੈੜ ਦਾ ਕੱਦ ਆ।
ਤੇ ਕੱਦ ਇਹਦਾ ਵੀ ਬਹੁਤ ਆ
ਪਹਿਲਾ ਸੂਆ ਦੋਸਤੋ, ਚਾਰ ਦੰਦ। ਵੇਖ ਸਕਦੇ ਆ ਦੋਸਤੋ, ਬਾਈ ਦਾ ਕੱਲਾ ਮੂੰਹ ਮੂੰਹ ਹੀ ਦੀਂਦਾ, ਐਡਾ ਕੱਦ ਆ ਦੋਸਤੋ, ਵੇਖ ਸਕਦੇ ਆ।
ਵੀ ਵੱਛੀ ਆਰਾਮ ਨਾਲ ਸੁਖਰਾਜ, ਆਪਾਂ 25-30 ਕਿਲੋ ਵਾਲੀਆਂ ਗੱਲਾਂ ਨਹੀਂ ਕਰਦੇ ਇਹਦੇ 'ਚ, ਠੀਕ ਆ। ਵੱਛੀ 20 ਕਿਲੋ ਦੁੱਧ ਦੇ ਦੂਗੀ,
20 ਕਿਲੋ ਪਾ ਦੂਗੀ।
ਪਾ ਦੂਗੀ। ਆਪਾਂ 25-30 ਕਿਲੋ ਦੁੱਧ ਹੋ ਸਕਦਾ ਸੇਵਾ ਕਰੇ ਬਾਈ ਵੀ ਚੋਲੇ, 17-18 ਕਿਲੋ ਦੀ ਤਾਂ ਗਾਰੰਟੀ ਦੇ ਦਾਂਗੇ, ਕਿਉਂਕਿ ਵੱਛੀ ਜਦ ਖੀਸ ਤੋਂ ਖਾਲੀ ਕੀਤੀ ਹੈ ਨਾ, ਤਾਂ ਵੱਛੀ ਨੇ ਮਤਲਬ ਕਿ ਅੰਦਾਜ਼ਾ 5.5 6 ਕਿਲੋ ਬੋਲਾ ਕੱਢਤਾ, ਠੀਕ ਹੈ।
ਲਓ, ਠੀਕ ਆ, ਹਾਂ, ਠੀਕ।
ਤੇ ਧਾਰਾਂ ਛੱਡੀਆਂ ਹਜੇ।
ਕਿੰਨੇ ਕੁ ਵਜੇ ਚੋਤੀ ਸੀ ਆਪਾਂ?
4 ਵਜੇ ਚੋਤੀ ਸੀ।
4 ਵਜੇ ਚੋਤੀ ਸੀ।
ਹਾਂਜੀ,
ਲਓ ਵੀ ਸੱਜਣੋ, 4 ਵਜੇ ਚੋਈ ਹੋਈ ਆ।
ਤੇ ਹੁਣ ਵੀ 5.5 ਪੌਣੇ 6 ਦਾ ਟਾਈਮ ਹੋਇਆ।
ਤੇ ਵੇਖ ਸਕਦੇ ਆ ਵੱਛੀ ਨੂੰ ਅੱਗੇ ਦੋਸਤੋ ਕਾਫੀ ਕਲਰ ਦੇ ਵਿੱਚ ਵੱਛੀ ਨੂੰ ਜਨਮ ਦਿੱਤਾ ਇਹਨੇ। ਤੇ ਕੱਦ ਕਾਠ
ਤੇ ਹੱਥੀਂ ਚਵਾਈ ਵਾਲਾ ਥਣ ਪੂਰਾ ਚੰਗਾ ਲੱਗਾ ਬੱਚੀ।
ਸੋਹਣਾ ਦੋਸਤੋ। ਥਣ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ ਦੋਸਤੋ, ਵੇਖ ਸਕਦੇ ਆ। 4 ਵਜੇ ਦੇ ਲਗਭਗ ਦੋਸਤੋ ਚੁਆਈ ਹੋਈ ਹੋਈ ਆ ਇਹਦੀ। 6 ਕਿਲੋ ਬੋਲਾ ਦੋਸਤੋ ਬਾਈਆਂ ਦਾ ਕੱਢਿਆ। ਬਾਕੀ ਫਿਕਸ ਅਡਰ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਲੈ ਵੀ ਇਹਨੂੰ, ਹਾਂ,
ਜੇ ਤਾਂ ਭਰੀ ਹੁੰਦੀ, ਭਰੀ ਵਿੱਚ ਵੱਛੀ ਵੇਖਦਾ ਬੰਦਾ ਤਾਂ ਠੀਕ ਹੈ, ਐਂ ਕੜਾਚ ਦੇ ਨੇ ਕਹਿਣਾ ਸੀ ਵੀ ਭੇਜ ਦੇ, ਆਪਾਂ ਮੁੱਲ ਵੀ ਨਹੀਂ ਕਰਨਾ।
ਠੀਕ ਠੀਕ ਠੀਕ
ਵੱਛੀ ਤੋਕੜ ਗੱਭਣ ਵੀ 60,000 ਦੀ ਹੈ, ਤੈਨੂੰ ਵੀ ਪਤਾ। ਅੱਜ 80,000 ਦੀ ਵੱਛੀ ਦੇ ਦਾਂਗੇ ਆਪਾਂ, ਦੇ ਦਾਂਗੇ।
ਠੀਕ ਹੈ, ਠੀਕ। 80,000 ਦੀ ਦੇ ਦਿਆਂ।
ਜਿੱਦਣ ਯਾਰ ਦੁੱਧ ਤੋਂ ਤੋਕੜ ਗੱਭਣ ਹੋ ਗਈ, 60,000 ਦੀ ਕਿਸੇ ਨੂੰ ਮਰਜ਼ੀ ਦੇ ਦੇ, ਠੀਕ ਹੈ।
ਠੀਕ ਠੀਕ, ਸਹੀ ਗੱਲ ਆ ਦੋਸਤੋ। ਐਡੀ ਕੱਦ ਕਾਠ ਵਾਲੀ ਵੱਛੀ ਆ ਦੋਸਤੋ, ਵੇਖ ਸਕਦੇ ਆ।
ਆਪਾਂ 80,000, ਕੋਈ ਲਿੱਸੀ ਲਾਵੀਂ ਨਹੀਂ ਹੈਗੀ, ਕੋਈ ਟੁੱਟੀ ਨਹੀਂ।
80,000 ਦੀ ਬਾਈਆਂ ਦਾ ਦੇ ਦਿਆਂਗੇ। ਮਗਰ ਵੱਛੀ ਆ ਦੋਸਤੋ, ਵੱਛੀ ਨੂੰ ਜਨਮ ਦਿੱਤਾ, ਜਰਸੀ ਵੱਛੀ ਆ ਦੋਸਤੋ, ਬਹੁਤ ਸੋਹਣੀ ਤਿਆਰ ਹੋਣ ਵਾਲੀ। ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਦੇ ਆ। ਲੈ ਵੀ ਖੋਲ ਕੇ ਤੋਰ ਦੀ ਕਰਾਂ।
ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਅਨੁਮਾਨ ਲਾ ਲੈਣਾ। ਫਿਕਸ ਹਵਾਨਾ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਆ ਦੋਸਤੋ। ਤੇ ਨਾਲੇ ਦੋਸਤੋ 6 ਕਿਲੋ ਬੌਲਾ ਕੱਢਿਆ ਹੋਇਆ 4 ਵਜੇ ਦੇ ਲਗਭਗ। ਤੇ ਦੋਸਤੋ ਹੁਣ 6 ਦੇ ਲਗਭਗ ਟਾਈਮ ਹੋਊਗਾ।
ਲਾਈਟਾਂ ਜਗ ਚੁੱਕੀਆਂ, ਬਾਬਾ ਬੋਲ ਚੁੱਕਿਆ।
ਬਾਕੀ ਟਾਈਮ ਵਿਖਾ ਦਿੰਨੇ ਆ, 5:30 ਦਾ ਹੀ ਹੈ ਦੋਸਤੋ, ਵੇਖ ਸਕਦੇ ਆ।
ਜੇਰ ਜੂਰ ਇਹਦੀ ਜਮਾ ਓਕੇ ਰਿਪੋਰਟਾਂ ਬਈ।
ਇਹਦਾ ਰੇਟ ਹੁਣ 80,000 ਕਰਤਾ ਫਿਰ?
ਹਾਂ, ਮੁੱਲ ਕਰਾਉਣ ਨੂੰ ਤਾਂ ਮੰਡੀ ਮੁੰਡੀ ਤੇ ਤਾਂ ਵੱਛੀ ਵਿਕੂਗੀ 90 ਦੀ ਵੀ।
ਠੀਕ ਹੈ।
ਆਪਣਾ ਰੋਟੀ ਨਾਲ ਮਸਲਾ ਯਾਰ।
ਠੀਕ ਹੈ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀ, ਦੋਵੇਂ ਦੋਸਤੋ ਚੰਗੇ ਆ ਨਗ। ਸੂਈ ਸਵਾਈ ਦੋਸਤੋ HF ਵੈੜ, ਸੋਹਣੇ ਕੱਦ ਕਾਠ ਵਾਲੀ, ਮਗਰ ਵੱਛੀ ਦੋਸਤੋ ਵੇਖ ਸਕਦੇ ਆ।
ਬਹੁਤ ਚੰਗਾ ਲੱਗਾ ਵੈੜ ਨੂੰ। ਚਵਾ ਬਹੁਤ ਚੰਗਾ ਲੱਗਾ ਸੁਖਰਾਜ।
ਠੀਕ ਹੈ।
ਜਿਹਨੇ ਵੀ ਘਰੇ ਚੋਣੀ ਹੈ ਯਾਰ।
ਠੀਕ।
ਵਧੀਆ।
ਤੇ 2 ਨੰਬਰ ਦੋਸਤੋ ਜਰਸੀ, ਮੂੰਹੋਂ ਦੋ ਦੰਦ ਦੋਸਤੋ, 20 ਦਿਨਾਂ ਦੀ ਕੱਚੀ ਹੈ ਦੋਸਤੋ। ਇਹਦਾ ਵੀ ਬਾਈ ਨੇ ਜਾਇਜ਼ ਹੀ ਰੇਟ ਰੱਖਿਆ ਕਿਉਂਕਿ ਕੱਚੀ ਆ, ਜਦੋਂ ਤਿਆਰ ਹੋਣੀ ਹੈ ਦੋਸਤੋ ਬਾਈਆਂ ਦਾ ਰੇਟ ਹੋਰ ਹੋਊਗਾ।
ਕੋਈ ਛੋਟੀ ਨਹੀਂ ਹੈਗੀ, ਦੇਖ ਲਓ ਬਾਈ।
ਦੋਸਤੋ ਵਾਕਈ ਸਹੀ ਗੱਲ ਆ, ਪੰਜਾਬ ਵਾਲੀ ਜਰਸੀ ਹੈ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ।
5'11 ਕੱਦ ਹੈਗਾ ਮੇਰਾ ਤੇ ਛੋਟੀ ਨਹੀਂ ਹੈਗੀ ਇਹ।
ਠੀਕ ਆ। ਲਓ ਵੀ ਸੱਜਣੋ, ਰਾਜੀ ਭਲੀ ਇਹ ਆ। ਜਿਹੜੇ ਭਰਾ ਦੇ ਜਰਸੀ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਭਾਵੇਂ ਦੀ HF ਖਰੀਦ ਲਿਓ ਜੇ ਤੇ ਭਾਵੇਂ ਜਰਸੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲ ਰਿਹਾ।
ਸੁਖਰਾਜ ਦੇ ਮਾਰ ਦੇ।
ਲਓ ਵੀ ਸੱਜਣੋ, ਬਾਈ ਦਾ ਜਿਹੜਾ ਬੈਨਰ ਬਣਿਆ ਹੋਇਆ ਆਈ ਵੀਡੀਓ 'ਚ।
ਆਪਣੀ ਇੰਸਟਾਗ੍ਰਾਮ ਆਈਡੀ ਵੀ ਹੈ ਮਹਿਤਾਬ ਡੇਅਰੀ ਫਾਰਮ ਦੀ।
ਠੀਕ ਆ। ਲਓ ਵੀ ਸੱਜਣੋ, ਇੰਸਟਾਗ੍ਰਾਮ ਤੇ ਬਾਈ ਜੇ ਕੋਈ ਪਸ਼ੂ ਚੰਗਾ ਹੋਵੇ ਤਾਂ ਪਾਉਂਦਾ, ਤੇ ਉੱਥੇ ਵੀ ਤੁਸੀਂ ਬਾਈ ਨੂੰ ਫੋਲੋ ਕਰ ਸਕਦੇ ਆ।
ਇੱਕ ਸੁਖਰਾਜ ਕੱਟੀ ਲਿਆਂਦੀ ਪਰ ਵੇਚਣੀ ਨਹੀਂ।
ਠੀਕ ਹੈ। ਇੱਕ ਬਾਈ ਕੋਲੇ ਸੱਜਣੋ ਬੂਰੀ ਕੱਟੀ ਖੜੀ ਆ, ਵੇਖ ਸਕਦੇ।
ਘਰ ਵਾਸਤੇ ਲਿਆਂਦੀ ਹੈ।
ਇਹ ਘਰ ਵਾਸਤੇ ਲਿਆਂਦੀ ਆ। ਤੇ ਆਪਣੀ ਆ ਨੀਲੀ ਰਾਵੀ ਵੀ
ਇਹ ਆਪਣੇ ਘਰ ਦੀ ਸੀ ਯਾਰ, ਬਿਮਾਰ ਹੋ ਗਈ ਸੀ ਕੱਟੀ, ਇਹ ਤਾਂ ਬਹੁਤ, ਹਾਂ, ਚੰਗੀ ਬਾਹਲੀ ਸੀ ਕੱਟੀ, ਬਿਮਾਰ ਹੋ ਗਈ ਸੀਗੀ, ਮਤਲਬ ਕਿ ਮਰ ਕੇ ਹੀ ਬਚੀ ਹਿਸਾਬ ਲਾ ਲਾ ਵੀ।
ਠੀਕ।
ਸਾਰਾ ਕੁਝ ਛੱਡ ਗਈ ਸੀਗੀ।
ਲਓ ਵੀ ਸੱਜਣੋ, ਨੰਬਰ ਸਕਰੀਨ ਤੇ ਆ, ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।